ਡੈਡੀ ਮੇਰੇ ਨਾਲ ਕਿਤੇ ਪਿਆਰ ਨਾਲ ਮਾਸਾ ਬੋਲ ਪੈਂਦੇ ਆ, ਤੁਹਾਨੂੰ ਮੈਂ ਬੜੀ ਚੁੱਭਦੀ ਫਿਰ।
ਡੈਡੀ ਨਾਲ ਤੇ ਰਲ ਕੇ ਤੂੰ ਚੁਗਲੀਆਂ ਕਰਦੀ ਰਹਿੰਦੀ, ਆਪਾਂ ਕਿੰਨੀਆਂ ਕਿ ਮੰਮੀ ਨਾਲ ਤੇਰੀਆਂ
ਪੁੱਤ ਕੋਈ
ਤੇ
ਚੁਗਲੀਆਂ ਕਰਨ ਡਏ।
ਨਹੀਂ ਚੁਗਲੀ ਕਰਦੀ ਏ ਮੇਰੇ ਨਾਲ, ਕੋਈ ਨਹੀਂ ਗੱਲ ਕਰਦੀ, ਆਪਣੇ ਘਰ ਦੀਆਂ ਦੁੱਖ ਸੁੱਖ ਬੋਲਦੀ ਵਿਚਾਰੀ ਨਿਆਣੀ, ਤੇ ਮੈਂ ਉਥੇ ਉਹਦੇ ਸੁਣ ਲੈਣਾ ਵਾਂ, ਤੇ ਜੇ ਮੰਮੀ ਨਾ ਸੁਣਾ ਤੇ ਕੌਣ ਸੁਣੇ ਉਹਦੀਆਂ?
ਆਹ।
ਬਹੁਤ ਇਹਨੂੰ ਦੁੱਖ ਚੜੇ, ਸਾਡੇ ਲਾਗੇ ਦੁੱਖ ਸੁੱਖ ਕਰ ਲਿਆ ਕਰੇ, ਸਾਡੇ ਵਾਰੀ ਤੇ ਲੜਾਈ ਕਰਦੀ ਰਹਿੰਦੀ, ਉਦੋਂ ਇਹਦੇ ਦੁੱਖ ਸੁੱਖ ਸਾਰੇ ਗਾਇਬ ਹੋਏ ਹੁੰਦੇ ਆ।
ਮੈਂ ਤੇ ਤੈਨੂੰ ਇਹ ਗੱਲ ਕਹਿਣਾ ਪੁੱਤ, ਤੁਸੀਂ ਇਹਨੂੰ ਵੀ ਲਾਗੇ ਆਪਣੇ ਭਾਲਿਆ ਕਰੋ। ਹਾਂ, ਇਹ ਵੱਡੀ ਆ ਤੁਹਾਡੇ ਨਾਲੋਂ।
ਡੈਡੀ ਜੀ ਤੁਸੀਂ ਜਿੱਤ ਜਾਣਾ ਇਹਦੇ ਅੱਗੇ ਜਾਂ ਜਿੱਤਣਾ ਤੁਸੀਂ ਇਹਦੇ ਤੋਂ?
ਉਹ ਨਹੀਂ, ਮੈਂ ਜਿੱਤਣਾ ਕਿਉਂ ਵਾ ਪੁੱਤ, ਤੁਸੀਂ ਤੇ
ਇਹਨੇ
ਬਸ ਇਹੀ ਰੱਖਿਆ ਵੀ ਇਹ ਬੋਲਦੀ ਬੜਾ, ਬੋਲਦੀ ਬੜਾ, ਉਹ ਬੋਲਦੀ ਆ, ਬੋਲਣ ਵਾਲਾ ਵੀ ਹੁਨਰ ਕਿਸ ਕਿਸ ਚ ਹੀ ਹੁੰਦਾ ਵਾ।
ਹਾਂ
ਤੂੰ ਬੋਲ ਲਾ, ਡਈ ਤੇ ਹੈਗੀ ਸੀ ਡੈਡੀ ਨਾਲ ਲੱਗ ਕੇ ਚੁਗਲੀਆਂ ਕਰਨ।
ਉਹ ਤਾਂ ਇਹੋ ਜਿਹੇ ਹੁਨਰ ਨਹੀਂ ਰੱਖੀ ਦੇ ਹੁੰਦੇ ਬੋਲਣ ਦੇ, ਕਿਉਂਕਿ ਆਂਢ ਗੁਆਂਢ ਸੁਣੂਗਾ ਤੇ ਕੀ ਆਖੂ ਵੀ ਇਹਨਾਂ ਦੀਆਂ ਨੋਵਾਂ ਲੜਦੀਆਂ ਹੀ ਰਹਿੰਦੀਆਂ ਵਾ।
ਤੇ ਆਂਢ ਗੁਆਂਢ ਦੇ ਘਰੋਂ ਮੈਂ ਖਾਣ ਜਾਨੀ, ਆਂਢ ਗੁਆਂਢ ਦਾ ਮੈਨੂੰ ਡਰ ਪਿਆ ਵਾ।
ਨਾਲੇ ਬੋਲਣਾ ਤੇ ਬੜਾ ਸੌਖਾ ਵਾ, ਜਿਹੜਾ ਚੁੱਪ ਰਹਿੰਦਾ ਉਹਨੂੰ ਪਤਾ ਵਾ ਵੀ ਉਹ ਕਿੱਡਾ ਕੁ ਔਖਾ
ਨਹੀਂ, ਡਰਨ ਦੀ ਨੀ ਗੱਲ ਹੁੰਦੀ, ਉਹ ਤੇ ਏਦਾਂ ਨਹੀਂ ਗੱਲਾਂ,
ਆਹੋ, ਥੱਲੇ ਥੱਲੇ ਪਿੜੀਆਂ 'ਚ ਵੜਦੀ ਰਹਿਨੀ ਆ, ਚੁੱਪ
ਰਹਿੰਦਾ। ਆਹ ਕੁੜੀਆਂ ਵੱਢਣ।
ਉਹ ਪੁੱਤ ਏਦਾਂ ਦੀਆਂ ਮਨ ਚ ਇਹੋ ਜਿਹੇ ਵਹਿਮ ਕੱਢਦੇ ਅਸੀਂ ਤੇ ਓਦਾਂ ਹੀ ਬਹਿ ਕੇ ਗੱਲਬਾਤ ਕੋਈ ਕਰ।
ਰਹਿਨੀ ਤੂੰ, ਸਾਰਾ ਪਤਾ ਮੈਨੂੰ। ਹਾਏ ਡੈਡੀ ਜੀ, ਮੈਂ ਕੰਨੀ ਸੁਣ ਲਿਆ ਵਾ, ਕੰਨੀ ਜਿਹੜੀਆਂ ਹਾਂ ਚੁਗਲੀਆਂ ਲਾਉਣ ਡਈ ਸੀ ਤੁਹਾਡੇ ਲਾਗੇ ਬੈਠੀ।
ਕੀ ਆਖਿਆ ਉਹਨੇ? ਚੁਗਲੀ ਤੇ ਕੋਈ ਵੀ ਨਹੀਂ ਲਾਈ।
ਇਹਨੇ ਤੇ ਲਾਉਣੀਆਂ ਵੀ ਨਹੀਂ, ਇਹਨੇ ਤੇ ਸਾਰੀ ਉਮਰ ਲਾਉਣੀਆਂ, ਮੈਂ ਹੀ ਚੁਗਲੀਆਂ ਲਾਉਂਦੀ ਆ।
ਚਲ ਕੋਈ ਨੀ, ਇੱਥੇ ਬਹਿ ਕੇ ਲੜ ਲਾ ਤੇ ਮੈਂ ਉਹਨਾਂ ਚਿਰ ਕੰਮ ਕਰ ਲੈਨੀ।
ਤੂੰ ਬਹਿ ਕੇ ਚੁਗਲੀਆਂ ਲਾ ਲਾ ਇੱਥੇ।
ਚੱਲ ਰਹਿਣ ਦੇ, ਚੱਲ ਬਹਿ ਜਾ ਪੁੱਤ। ਗੱਲ ਸੁਣ, ਇੱਕ ਪਾਗਲ ਹੋ ਜੇ ਨਾ, ਸਾਰੇ ਨਹੀਂ ਟੱਬਰ ਪਾਗਲ ਹੋ ਜਾਈਦਾ ਹੁੰਦਾ ਕਿ।
ਡੈਡੀ ਜੀ ਇਹਦੇ ਅੱਗੇ ਮੈਂ ਤੇ ਬੋਲਦੀ ਨੀ, ਹਾਰ ਕੇ ਬੁਲਾਉਂਦੀ ਜੇ ਫਿਰ। ਫਿਰ ਮੈਨੂੰ ਵੀ ਗੁੱਸਾ ਚੜਦਾ, ਕਿੰਨੀ ਮੇਰੇ ਤੋਂ ਛੋਟੀ ਹੈ ਤੇ ਮੇਰੇ ਨਾਲ ਜਦੋਂ ਬੋਲਦੀ ਰਹਿੰਦੀ ਬੋਲਦੀ ਰਹਿੰਦੀ ਹੈ।
ਬਾਕੀ ਇਹਨੇ ਮੇਰੀ ਸ਼ਰਮ ਨਹੀਂ ਕੀਤੀ ਵੀ ਚੱਲ ਬੈਠੇ ਗੱਲ ਕਰਨੇ, ਤੇ ਇਹਨੇ ਆਉਂਦੇ ਵੇਖ ਮੂੰਹ ਤੇ ਫੜਕਾ ਕੇ ਗੱਲਾਂ ਮਾਰੀਆਂ ਸਾਡੇ।
ਅੱਗੇ ਡੈਡੀ ਜੀ ਮੈਂ ਉੱਪਰ ਗਈ ਤੇ ਉਦੋਂ ਇਹਨੇ ਮੇਰੀ, ਮੈਂ ਹਰ ਵਾਰ ਤਾਂ ਬੇਇੱਜ਼ਤੀ ਕਰਾਉਣ ਨੂੰ ਥੋੜਾ ਰੱਖੀ ਆ, ਫਿਰ ਮੈਨੂੰ ਵੀ ਤੇ ਗੁੱਸਾ ਆਉਂਦਾ ਹੀ ਆ ਕਿ ਸਾਰੇ ਪਾਸੋਂ ਮੈਂ ਹੀ ਸੁਣਦੀ ਰਿਹਾ ਕਰਾਂ।
ਚੱਲ ਕੋਈ ਨਹੀਂ ਪੁੱਤ, ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਵਾਂ ਨਾ, ਤੂੰ ਨਹੀਂ ਕਿਸੇ ਗੱਲ ਦਾ ਫਿਕਰ ਕਰਨਾ।
ਹਮ।
ਹੋਰ ਤੇਰਾ ਮਾਂ ਪਿਓ ਠੀਕ ਆ, ਡੈਡੀ?
ਹਾਂਜੀ, ਡੈਡੀ ਠੀਕ ਹੀ ਸੀਗੇ।
ਬਾਕੀ ਪੁੱਤ ਇੱਕ ਗੱਲ ਇਹ ਆ, ਭਰਜਾਈ ਤੇਰੀ ਠੀਕ ਹੋਵੇ, ਤੇਰੀ ਗੱਲ ਸੁਣੇ। ਹੁਣ ਕਈ ਗੱਲਾਂ ਹੁੰਦੀਆਂ ਵਾ ਜਨਾਨੀ ਨੂੰ ਦੱਸਣ ਵਾਲੀਆਂ, ਕਈ ਗੱਲਾਂ ਹੁੰਦੀਆਂ ਬੰਦੇ ਨੂੰ ਦੱਸਣ ਵਾਲੀਆਂ, ਤੇ ਹੁਣ ਜੇ ਭਰਜਾਈ ਤੇਰੀ ਵੀ ਨਹੀਂ ਤੇਰੀ ਸੁਣਦੀ ਤੇ
ਹਾਂਜੀ। ਹਾਂਜੀ। ਡੈਡੀ ਜੀ ਉਹਦਾ ਇਦਾਂ ਦਾ ਹੀ ਆ, ਉਹ ਕਦੀ ਕੀ ਕਹਿੰਦੇ ਹੁੰਦੇ ਮਾਸਾ ਕਦੀ ਤੋਲਾ, ਉਹਦਾ ਨੀ ਸਮਝ ਲੱਗਦੀ।
ਉਹੀ ਹੈ ਨਾ।
ਐਰਕਾਂ ਤੇ ਗਈ ਨੂੰ ਬੜੇ ਪਿਆਰ ਨਾਲ ਬੋਲਿਆ, 500 ਰੁਪਈਆ ਵੀ ਦਿੱਤਾ, ਡੱਬੇ ਲਈ ਪੈਸੇ ਵੱਖਰੇ ਦਿੱਤੇ।
ਅੱਛਾ
Manjodh ਨੇ ਵੱਖਰੀ ਗੱਲ, ਉਹ ਗੱਡੀ ਨਾ ਖਿਲਾਰੀ।
ਅੱਛਾ, ਚੱਲ ਨਹੀਂ ਫੇਰ ਠੀਕ ਵਾ। ਉਹ ਤਰ੍ਹਾਂ ਵੈਸੇ ਗਿਰਗਟ ਵਾਂਗੂ ਉਹ ਵੀ ਰੰਗ ਬਦਲ ਦਿੰਦੀ ਹੈ।
Manjodh ਕਹਿੰਦੇ ਲੈ, ਕੋਈ ਪਤਾ ਨੀ ਲੱਗਦਾ ਉਹਦਾ।
ਹੈਂ,
ਤੇ ਐਰਕਾ ਕਿਤੇ ਏਡੀ ਖੁਸ਼, ਕਿਤੇ ਉਹਨੇ ਫਰੂਟ ਚਾਟ ਵੱਖਰਾ ਕੱਟ ਕੱਟ ਰੱਖਿਆ Manjodh ਦੇ ਅੱਗੇ।
ਹਾਂ
ਤੇ ਪਰ ਅਸੀਂ ਦੱਸਿਆ ਹੀ ਟਾਈਮ ਨਾਲ ਹੀ, ਇੱਕ ਤੇ ਦਿਨ ਹੀ ਏਦਾਂ ਦਾ ਸੀਗਾ, ਕਦੀ ਝੱਟ 'ਚ ਹੀ ਬੱਦਲ ਹੋ ਜੇ, ਕਦੀ ਧੁੱਪ ਲੱਗ ਜੇ, ਕਦੀ ਮੀਂਹ ਆ ਜੇ, ਸਮਝ ਹੀ ਕੱਖ ਨਾ ਲੱਗੇ।
ਹੂੰ। ਤੇ ਡੈਡੀ ਆਪਣੇ ਨੂੰ ਆਖਣਾ ਸੀ ਆਵੇ ਕਿਤੇ।
ਡੈਡੀ ਕਹਿਣ ਡੇ ਸੀ ਮੈਂ ਆਊਂਗਾ, ਫਿਰ ਮੈਂ ਅੰਮ੍ਰਿਤ ਨੂੰ ਵੀ ਨੀ ਲਿਆਂਦਾ।
ਆਹੋ, ਆ ਜੇ ਕਿਤੇ ਬਾਅਦ ਚ।
ਭਾਬੀ ਤੇ ਕਵੇ ਉਹਦੇ ਉਹਦਾ ਬੈਗ ਪੈਕ ਕਰਤਾ ਭਾਬੀ ਨੇ ਵੀ ਲੈ ਜਾ ਲੈ ਜਾ Manpreet ਇਹਨੂੰ।
ਹਾਂ
ਫਿਰ ਮੈਂ ਕਿਹਾ ਅਜੇ ਚੱਲ, ਫਿਰ ਕਹਿੰਦੀ ਵੀ 5-7 ਦਿਨਾਂ ਨੂੰ ਘੱਲਦੀ।
ਹਾਂ,
ਮੈਂ ਕਿਹਾ ਅਜੇ 5-7 ਦਿਨਾਂ ਨੂੰ ਤੇ ਭਾਵੇਂ ਸਾਨੂੰ ਲੋੜ ਪਵੇ। ਤੇ ਫਿਰ ਮੈਂ ਕਿਹਾ, ਮੈਂ ਫਿਰ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਜੀ ਨਾਲੇ ਤੁਸੀਂ ਆਇਓ ਤੇ ਨਾਲੇ ਫਿਰ ਸੋਨੂੰ ਦਾ ਕਾਕਾ ਵੇਖ ਜਿਓ, ਤੇ ਮੈਂ ਫਿਰ ਨਾਲੇ ਅੰਮ੍ਰਿਤ ਨੂੰ ਛੱਡ ਜਿਓ।
ਆਹੋ ਇਹ ਤਾਂ ਗੱਲ ਹੈ। ਹਾਂ, ਤੇ ਉਹਨੂੰ ਨਾਲ ਲੈ ਆਊਗਾ ਨਾ ਅਮਰਤ ਨੂੰ।
ਆਹੋ, ਮੈਂ ਕਿਹਾ ਮੈਂ ਫਿਰ ਉਦਣ ਛੱਡ ਜਿਓ। ਤੇ ਫਿਰ ਅੰਮ੍ਰਿਤ ਵੀ ਕਹਿੰਦੀ ਚੱਲ ਦੀਦੀ ਏਦਾਂ ਹੀ ਠੀਕ ਵਾ, ਵੀ ਮੈਂ ਉਦਣ ਨੂੰ ਹੀ ਆਉਂਗੀ।
ਚੱਲ ਏਦਾਂ ਕਰ ਲੈਣ। ਹਾਂ, ਚੱਲ ਠੀਕ ਆ।
ਤੇ ਮੈਂ ਕਿਹਾ ਹੁਣ ਆ ਕੇ ਕੀ ਕਰਨਾ, ਉਹ ਕੰਮ ਮੈਂ ਕਰੀ ਜਾਣਾ ਵਾ, ਕੰਮ ਤੇ ਉਦੋਂ ਪੈਣਾ ਵਾ ਜ਼ਿਆਦਾ।
ਤੇ ਫਿਰ ਇਹ ਆ ਵੀ ਚੱਲ ਭੈਣਾਂ ਭੈਣਾਂ ਕਰ ਲਾਂਗੇ।
ਬਾਕੀ ਪੁੱਤ, ਮੈਂ ਤੈਨੂੰ ਇੱਕ ਗੱਲ ਦੱਸਾਂ, ਇਹਨਾਂ ਦੇ ਗਾੜੀ ਬੋਲੀ ਨਾ, ਚੁੱਪ ਕਰਕੇ ਜਿੰਨਾ ਤੇਰੇ ਕੋਲ ਕੰਮ ਹੁੰਦਾ ਓਨਾ ਕਰ ਲਿਆ ਤੇ ਬਸ ਆਪਣਾ ਐ ਮਤੀ ਸਿਰ ਰਹੀ, ਤੇ ਆਪਣੇ ਦਿਲ ਤੇ ਨਾ ਕੋਈ ਗੱਲ ਲਾਵੀਂ, ਚੰਗਾ?
ਡੈਡੀ ਜੀ, ਜਿੰਨੇ ਤੇ ਘਰ ਦੀ ਸਾਂਭਣੀ ਨਾ ਜ਼ਿੰਮੇਵਾਰੀ, ਉਹਦੇ ਕੋਲ ਤੇ ਨਹੀਂ ਜੇ ਮਤੇ ਸਿਰ ਰਿਹਾ ਜਾਂਦਾ।
ਹਾਂ,
ਉਹਨੇ ਤੇ ਫਿਰ ਜਿਹੜਾ ਕੰਮ ਕਰਨਾ ਉਹ ਤੇ ਕਰਨਾ ਹੀ ਪੈਣਾ ਵਾ ਨਾ ਫਿਰ। ਉਹਦੇ ਕੰਮ ਦੀ ਨਹੀਂ ਡੈਡੀ ਜੀ ਕੋਈ ਵੀ ਗੱਲ ਹੁੰਦੀ, ਹੋ ਜੇ ਨਾ ਹੋ ਜੇ ਚੱਲ ਕੋਈ ਨਹੀਂ, ਆਪਣਾ ਹੀ ਆ, ਹਨੇਰੇ ਸਵੇਰੇ ਜਦੋਂ ਮਰਜ਼ੀ ਹੋ ਜਾਂਦਾ।
ਇਹ ਤਾਂ ਗੱਲ ਹੈ ਹੀ ਆ ਪੁੱਤ।
ਪਰ ਬੰਦਾ ਬੋਲੇ ਤੇ ਸਹੀ ਨਾ ਵੀ ਇੱਕ ਜਣਾ ਕੰਮ ਕਰਨ ਡਿਆ ਵਾ, ਮੈਂ ਉਹਦੇ ਨਾਲ ਚਾਅ ਨਾਲ ਬੋਲਾਂ, ਅਗਲਾ ਚਾਅ ਦੇ ਨਾਲ ਕੰਮ ਕਰਦਾ ਫਿਰਦਾ ਵਾ।
ਏਦਾਂ ਏਦਾਂ ਹੀ ਆ ਪੁੱਤ।
ਪਰ ਜਦੋਂ ਇਹ ਵੱਢਣ ਖਾਣ ਨੂੰ ਪੈਂਦੀਆਂ ਵਾ ਨਾ, ਫਿਰ ਮੈਨੂੰ ਵੀ ਏਦਾਂ ਹੋ ਜਾਂਦਾ ਵਾ, ਫਿਰ ਸਾਡੀ ਦੋਵਾਂ ਜੀਆਂ ਦੀ ਬਹਿਸ ਹੋ ਜਾਂਦੀ ਹੈ।
ਪਤਾ ਕੀ ਗੱਲ ਵਾ, ਪਿਆਰ ਨਾਲ ਤੇ ਬੰਦਾ ਜਿੰਨਾ ਮਰਜ਼ੀ ਕੰਮ ਲੈ ਲੇ, ਤੇ ਜੇ ਆ ਬੰਦੇ ਦੇ ਘੜੂਸਾਂ ਹੀ ਛੱਡੀ ਜਾਣੀਆਂ ਤੇ ਉੱਥੇ ਕੰਮ ਕਰਨਾ ਖੇ ਸਵਾਹ ਕਰਨਾ ਕੰਮ।
ਹਾਂਜੀ। ਹੁਣ ਸੁਮਨ ਵੀ ਹੁਣ ਸੁਮਨ ਵੀ ਅੰਦਰ ਖਿਜਣ ਡਈ ਆ ਵੀ ਜੇ ਮੰਮੀ ਨੇ ਨੀ ਸੇਵਾ ਕਰਨੀ ਤੇ ਮੈਂ ਫਿਰ ਚਲ ਜਾਂਦੀ ਆ।
ਹਾਂ
ਮੈਂ ਕਿਹਾ ਚੱਲ ਡੈਡੀ ਨੂੰ ਕਹਿੰਨੀ ਆ, ਮੈਂ ਤਾਂ ਤੁਹਾਨੂੰ ਕਹਿਣ ਹੀ ਆਈ ਸੀਗੀ ਵੀ ਐਵੇਂ ਹਨਾ ਉਹ ਪੇਕੇ ਜਾਊਗੀ, ਸਾਰਿਆਂ ਦੇ ਹੁੰਦਿਆਂ ਸੁਣਦਿਆਂ ਕਹਿਣਾ ਇਹ ਤਿੰਨ ਨੌਵਾਂ ਤਿੰਨ ਇੱਕੋ ਜਿਹੀਆਂ, ਸੱਸ ਮੈਂ ਤੇ ਸੁੱਖ, ਤੇ ਚੱਲ ਸੁਮਨ ਨੂੰ ਸਾਂਭਿਆ ਨਾ ਗਿਆ, ਉਹਦੀਆਂ ਤਾਂ ਉੱਥੇ ਭਰਜਾਈਆਂ ਨੇ ਕਿੰਨੀਆਂ ਗੱਲਾਂ ਕਰਨੀਆਂ ਸੀਗੀਆਂ।
ਹਾਂ, ਨਾ ਨਾ ਪੁੱਤ, ਨਾ ਨਾ ਪੁੱਤ ਉਹਨੂੰ
ਤੇ ਮੈਂ ਕਿਹਾ ਚੱਲ ਮੈਂ ਮੰਮੀ ਤੁਹਾਨੂੰ ਕਹਿ ਕੇ ਤੇ ਮੰਮੀ ਨੂੰ ਸਮਝਾਉਣੇ ਆ।
ਹਾਂ,
ਤੇ ਚੱਲ ਇੰਨਾ ਸ਼ੁਕਰ ਵਾ ਵੀ ਚੱਲ ਮੰਮੀ ਆਪਣੇ ਆਪ ਹੀ ਟਲ ਗਏ। ਹੁਣ 2 ਦਿਨ ਉਹਨੇ ਪੇਕੇ ਰਹਿ ਆਉਣਾ ਵਾ ਤੇ ਇੰਨੇ ਚ ਮੰਮੀ ਨੇ ਖੁਸ਼ ਹੋ ਜਾਣਾ ਵਾ, ਉਹਨੂੰ ਫਿਰ ਭੁੱਲ ਜਾਣਾ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਅਸੀਂ ਨਹੀਂ ਗਾ ਉਹਨੂੰ ਸੁਮਨ ਨੂੰ ਘਲਾਉਣਾ।
ਹਾਂਜੀ।
ਉਹਦੇ ਪੇਕੇ ਕੀ ਆਖਣਗੇ, ਉਹਨਾਂ ਦਾ ਆਂਢ ਗੁਆਂਢ ਕੀ ਆਖੂਗਾ ਵੀ ਇੰਨੇ ਜਾਣੇ ਘਰ ਦੇ ਵਿੱਚ ਉਹਨੂੰ ਸੰਭਾਲ ਹੀ ਨਹੀਂ ਸਕੇ, ਹਨਾ?
ਤੇ ਹੋਰ ਹੋਰ ਕੀ ਆ। ਨਾਲੇ ਫਿਰ ਤੁਹਾਨੂੰ ਪਤਾ ਵਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫਿਰ ਦੂਰੀਆਂ ਪੈਂਦੀਆਂ ਵਾ, ਫਿਰ ਸੋਨੂੰ ਵੀ ਕਹੂਗਾ ਵੀ ਮੇਰੀ ਤੇ ਮਾਂ ਨੇ ਸਾਂਭਿਆ ਹੀ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਕੋਈ ਜਿੱਥੇ ਵੀ ਪੈਸੇ ਲੱਗਣਗੇ ਅਸੀਂ ਲਾਵਾਂਗੇ ਤੇ ਇੱਥੇ ਘਰ ਹੀ ਅਸੀਂ ਸੰਭਾਲਣਾ ਵਾ, ਕੋਈ ਗੱਲ ਨਹੀਂ ਗੀ, ਜਾਣ ਨਹੀਂ ਦੇਣਾ।
ਆਹੋ, ਮੈਂ ਕਿਹਾ ਇੰਨੇ ਚਿਰਾਂ ਬਾਅਦ ਹੁਣ ਮੇਰੀ ਸਮਰੀਤ ਵਾ, ਇਹਦਾ ਗੁਰਵਰ ਵਾ, ਕਿੰਨੇ ਹਨਾ ਨਿਆਣਿਆਂ ਦੇ ਵਿੱਚ ਰੁੱਝੇ ਆ, ਚੱਲ ਇਹ ਵੀ ਨਿਆਣੇ ਵਾਲੇ ਹੋਣਗੇ ਤੇ ਇਹ ਵੀ ਰੁੱਝਣਗੇ।
ਕੋਈ ਨਹੀਂ ਪੁੱਤ, ਆਪਾਂ ਰਲ ਮਿਲ ਕੇ ਕਰ ਲਾਂਗੇ, ਸਾਰ ਲਾਂਗੇ, ਚੱਲ ਕੋਈ ਨਹੀਂ।
ਬੰਦਾ ਆਪਣੇ ਥਾਂ ਟਿਕਦਾ ਵਾ, ਹੋਰ ਗੱਲ ਹੀ ਬੰਦਾ ਕਮਾਈ ਕਰਦਾ।
ਹਾਂ, ਤੇ ਜਾ ਫਿਰ ਧਾਰ ਕੱਢਣੀ ਤੇ ਕੱਢ ਲਿਆ ਮੇਰਾ ਪੁੱਤ।
ਹਾਂਜੀ, ਕੱਢ ਲਿਆਉਣੀ।
ਹੈਂ?
ਹਾਂਜੀ।
ਆਹੋ,
ਆਹ ਵੇਖੋ ਕਿੰਨੀਆਂ ਮਧੂ ਮੱਖੀਆਂ ਆ ਕੇ ਤੇ ਡਈਆਂ ਹੀ ਰਸ ਪੀਣੇ ਤੇ।
ਫੁੱਲ ਮਿੱਠੇ ਹੁੰਦੇ ਆ ਪੁੱਤ, ਮਿਠਾਸ ਹੁੰਦੀ ਨਾ ਇਹਨਾਂ 'ਚ, ਇਹ ਰਸ ਚੂਸਦੀਆਂ ਰਹਿੰਦੀਆਂ।
ਹਾਂਜੀ। ਹੂੰ। ਉਹੀ ਗੱਲ ਆ ਨਾ, ਇਹ ਤੇ ਮਿਠਾਸ ਵੰਡਦੀਆਂ ਹੀ ਓ, ਤੇ ਮੈਨੂੰ ਮੇਰਾ ਇਰਾਦਾ ਮੈਂ ਵੀ ਇਹਦੇ ਵਰਗੀ ਬਣ ਜਾ, ਨਾਲੇ ਮਿਠਾਸ ਵੰਡਾਂ, ਤੇ ਜਦੋਂ ਫਿਰ ਸੁੱਖ ਵਰਗੀ ਬੋਲੇ ਤੇ ਫਿਰ ਮੈਂ ਅੱਗੋਂ ਡੰਗ ਹੀ ਮਾਰਿਆ ਕਰਨਾ।
<laughs> ਨਹੀਂ ਨਹੀਂ, ਹੈਂ, ਨਹੀਂ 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 ਪੁੱਤ, ਨਹੀਂ। ਪਤਾ ਕੀ ਗੱਲ ਆ, ਇਹ ਆ ਵੀ ਇੱਥੇ ਘਰ ਦੇ ਵਿੱਚ ਰੌਲਾ ਪੈਂਦਾ ਤੇ ਬਹੁਤ ਚੰਗੇ ਨਹੀਂ ਲੱਗੀਦਾ, ਬੁਰਾ ਲੱਗੀਦਾ ਵਾ, ਤੇ ਵੇਖਣ ਸੁਣਨ ਵਾਲਾ ਕੀ ਆਖੂਗਾ ਸਾਨੂੰ, ਹੈਂ?
ਹਾਂਜੀ। ਹਾਂਜੀ ਹਾਂਜੀ। ਹੂੰ।
ਤੇ ਇਹ ਆ ਵੀ ਮੇਰੀ ਕਿੰਨੀ ਕੁ ਫਿਰ ਸ਼ੋਭਾ ਹੋਊਗੀ ਬਾਹਰ।
ਨਹੀਂ ਡੈਡੀ ਜੀ, ਅਸੀਂ ਤੇ ਚੁੱਪ ਹੀ ਕੀਤੇ ਰਹੀਦਾ।
ਤੇ ਮੈਂ ਤਾਂ ਹੀ ਕੋਈ ਗੱਲ ਹੁੰਦੀ ਹੈ ਤੇ ਮੈਂ ਚੁੱਪ ਕਰਕੇ ਕਹਿ ਦਿੰਦਾ ਵੀ ਤੁਸੀਂ ਵਲੇਟ ਹੀ ਲਓ, ਕਿਉਂਕਿ ਗੱਲ ਨਾ ਕੋਈ ਬਾਹਰ ਨਿਕਲੇ।
ਹਾਂਜੀ। ਚਲੋ ਠੀਕ ਹੈ ਡੈਡੀ ਜੀ, ਮੈਂ ਨਾ ਫਿਰ ਵੇਖ ਲਾਂ ਸਬਜ਼ੀ, ਉਹ ਨਾ ਹੋਵੇ ਥੱਲੇ ਹੀ ਲੱਗ ਜੇ ਗੱਲਾਂ ਬਾਤਾਂ ਜੀ।
ਆਹ ਚੰਗਾ, ਵੇਖ ਲਾ। ਮੈਂ ਨਾ ਕਿੰਨੀ ਸਿਆਣੀ ਕੁੜੀ ਆ ਤੇ ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਓਏ, ਤੇ ਇਹਨੂੰ ਜਾਣ ਕੇ ਉਹ ਦੂਜੀਆਂ ਨਿੱਕੀਆਂ ਝਾੜ ਝਾੜ ਮਾਰੀ ਜਾਂਦੀਆਂ ਤੇ ਨਾ ਦਵਿੰਦਰ ਨੂੰ ਨਹੀਂ ਪਤਾ ਲੱਗਦਾ।
ਹਾਂ ਸੁਮਨ, ਕੀ ਕਰਦੀ ਆ? ਸਤਿ ਸ੍ਰੀ ਅਕਾਲ। ਕੀ ਕਰਦੀ ਆ? ਅੱਛਾ, ਲੰਮੀ ਪਈ ਆ। ਹਾਂ ਠੀਕ ਠੀਕ, ਤੂੰ ਆਪਣੀ ਦੱਸ, ਕਿੱਦਾਂ ਵਾ ਤੇਰਾ? ਕੁਛ ਨੀ, ਮੈਂ ਬੈਠੀ ਆ, ਕਰਨਾ ਕੀ ਆ। ਹਾਂ, ਆ ਤੇਲ ਜਿਹਾ ਮਲ ਕੇ ਹਟੀ ਸੀ ਗੋਡਿਆਂ ਨੂੰ। ਹਾਂ, ਹੋਰ ਤੂੰ ਦੱਸ, ਕਿਸ ਤਰ੍ਹਾਂ ਵਾ ਤੇਰਾ? ਹੂੰ ਹੂੰ। ਤਾਂ ਵੀ ਕੋਈ ਗੱਲ ਦੱਸ, ਕੀ ਗੱਲ ਕੀ ਆ, ਕੀ ਦੱਸਾਂ? ਯਾਤਰਾ ਤੇ ਕਿੱਥੇ? ਹਾਂ। ਓ ਹਾਏ ਹੈ, ਇਹਨੂੰ ਸ਼ਰਮ ਹੈਗੀ। ਮੈਂ ਤਾਂ ਆਖਿਆ ਇਹ ਸਿਆਣੀ ਬੜੀ ਆ, ਤੇ ਤੈਨੂੰ ਇਸ ਤਰ੍ਹਾਂ ਹੀ ਛੱਡ ਕੇ ਪੁੱਤ ਤੈਨੂੰ ਚੱਲ ਚੱਲੀ ਆ। ਹਾਂ, ਨਹੀਂ ਪੁੱਤ, ਦੱਸਣ ਦਾ ਫਰਜ਼ ਵਾ ਤੇਰਾ, ਹੁਣ ਤੂੰ ਦੱਸਣਾ ਤਾਂ ਹੈ, ਪੂਰੀ ਦੇਣੀ ਆ ਤੂੰ। ਹਾਂ, ਮੈਂ ਤਾਂ ਹਾਏ ਸੋਚ ਇਹਨੂੰ ਹੈ ਹੀ ਨੀ ਗੀ ਵੀ ਮੈਂ ਘਰ ਨੂੰ ਇਸ ਤਰ੍ਹਾਂ ਵਾਂ ਤੇ ਮੈਂ ਚੱਲ ਚੱਲੀ ਆ। ਹਾਂ ਪੁੱਤ, ਦਰਾਣੀਆਂ ਜਠਾਣੀਆਂ ਏਦਾਂ ਕਰਦੀਆਂ ਹੁੰਦੀਆਂ, ਉਹਨਾਂ ਨੂੰ ਕੀ। ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਮੈਂ ਤੈਨੂੰ ਇਹਨਾਂ ਤੇ ਨੀ ਗਾ ਛੱਡਿਆ, ਤੂੰ ਆਈ ਇਹਨਾਂ ਦੇ ਉੱਤੇ। ਜੇ ਚੱਲ ਜੂਗੀ ਤਾਂ ਜਾਣ ਦੇ, ਲੈ ਆਉਂਗੀ ਫਿਰ ਮੈਂ ਤੈਨੂੰ ਆਪਣੇ ਕੋਲ। ਮੈਂ ਤਾਂ ਹੁਣ ਧੀ ਨੂੰ ਛੱਡ ਨਹੀਂ ਸਕਦੀ, ਉਹ ਤਾਂ ਸੱਸ ਦੀ ਸੱਸ ਹੀ ਰਹੀ ਨਾ ਫਿਰ।
ਸੁਮਨ।
ਹਾਂਜੀ।
ਕੱਪੜੇ ਕਿੱਥੇ ਮੇਰੇ?
ਇੱਥੇ ਅਲਮਾਰੀ 'ਚ ਹੀ ਹੋਣੇ ਆ।
ਕੀਤੇ ਪ੍ਰੈਸ?
ਮੈਂ ਨਹੀਂ ਕੀਤੇ।
ਤੇ ਫੇਰ ਮੈਂ ਅਲਮਾਰੀ ਨੂੰ ਕੀ ਕਹਿਣਾ ਵਾ, ਪ੍ਰੈਸ ਕਿੰਨੇ ਕਰਨੇ ਸੀ?
ਯਾਰ ਤੁਹਾਨੂੰ ਖੁਦ ਪਤਾ ਮੇਰੀ ਹਾਲਤ ਪ੍ਰੈਸ ਕਰਨ ਵਾਲੀ, ਕੱਪੜੇ ਪ੍ਰੈਸ ਕਰਕੇ ਦੇਣੇ ਹੁਣ ਮੈਂ ਤੁਹਾਨੂੰ?
ਹਾਂ ਯਾਰ, ਪ੍ਰੈਸ ਕਿੰਨੀ ਕੁ ਭਾਰੀ ਹੈ, ਤੂੰ ਵੀ ਨਹੀਂ ਕਰ ਸਕਦੀ?
ਯਾਰ ਮੈਥੋਂ ਨਹੀਂ ਤੁਰਿਆ ਜਾਂਦਾ, ਤੁਹਾਨੂੰ ਖੁਦ ਪਤਾ ਤਾਂ ਹੈਗਾ ਵਾ।
ਤੁਰਿਆ ਨਹੀਂ ਜਾਂਦਾ।
ਸਾਰੀ ਰਾਤ ਮੈਂ ਤੁਹਾਡੇ ਲਾਗੇ ਹੁੰਦੀ ਰਹੀ, ਤੁਹਾਨੂੰ ਕੋਈ ਪਤਾ ਹੈਗਾ? ਨਾ ਤੁਹਾਨੂੰ ਪਤਾ ਤੁਹਾਡੀ, ਨਾ ਤੁਹਾਡੀ ਮਾਂ ਨੂੰ ਪਤਾ।
ਉਹ ਮਾਂ ਦੀ ਗੱਲ ਮੇਰੇ ਨਾਲ ਨਾ ਕਰ, ਜਿਹਨੂੰ ਸਿਆਣੀ ਬਿਆਣੀ ਨੂੰ ਆਪ ਨੂੰ ਅਕਲ ਨਹੀਂ ਤੇ ਮੈਂ ਉਹਨੂੰ ਕੀ ਕਵਾਂ? ਮਾਂ ਨੂੰ ਪਤਾ, ਉਹਨੂੰ ਨਹੀਂ ਪਤਾ।
ਮੈਂ ਕੀ ਕਹਾਂ? ਨਾਲੇ ਮੇਰੀ ਗੱਲ ਸੁਣੋ, ਛੁੱਟੀਆਂ ਲੈ ਲਓ ਹੁਣ।
ਛੁੱਟੀਆਂ ਲੈ ਲਓ। ਅੱਜ ਮੈਂ ਕਰਨੀ ਗੱਲ, ਜੇ ਦੇਤੀਆਂ ਛੁੱਟੀਆਂ ਠੀਕ ਆ, ਨਹੀਂ ਤੇ ਮੈਂ ਛੱਡ ਦੇਣਾ ਕੰਮ ਇਹ।
ਨਹੀਂ, ਕੰਮ ਨਹੀਂ ਛੱਡਣਾ, ਹੁਣ ਤੁਹਾਨੂੰ ਪਤਾ ਪੈਸੇ ਦੀ ਗਾੜੀ ਲੋੜ ਵਾ।
ਕੋਈ ਗੱਲ ਨਹੀਂ, ਆ ਜਾਣਗੇ ਪੈਸੇ ਵੀ।
ਤੇ ਜੇ ਕੰਮ ਹੀ ਛੱਡਤਾ ਤਾਂ ਪੈਸੇ ਕਿੱਥੋਂ ਆ ਜਾਣੇ?
ਤੇ ਫਿਰ ਕੰਮ ਰਹਿਣ ਦੇਣਾ, ਤੈਨੂੰ ਛੱਡ ਦੇਣਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਸਾਂਭਣ ਦੀ ਨਾ ਕਰੋ, ਮੇਰੀ ਮੰਮੀ ਨੇ ਆ ਜਾਣਾ ਵਾ। ਚਾਹੇ ਮੈਂ ਉੱਥੇ ਚੱਲ ਜਾਣਾ ਤੇ ਚਾਹੇ ਫਿਰ ਮੰਮੀ।
ਫੇਰ ਕਹਿੰਦੀ ਮੈਨੂੰ ਸਾਂਭਦਾ ਨਹੀਂ ਆ, ਨਾਲੇ ਕੰਮ ਨਾ ਛੱਡ।
ਕੋਈ ਨਹੀਂ, ਸਾਂਭਣ ਵਾਲੇ ਫਿਰ ਮੰਮੀ ਨੂੰ ਸੱਦ ਲੂੰਗੀ ਮੈਂ ਆਪਣੀ ਨੂੰ।
ਆਹੋ, ਮੰਮੀ ਤੇਰੀ ਨੇ ਵੀ ਬੜਾ ਸਾਂਭ ਲੈਣਾ।
ਆਹੋ, ਨਾਲੇ ਕੱਪੜੇ ਪ੍ਰੈਸ ਤਾਂ ਆਪਣੀਆਂ ਭਾਬੀਆਂ ਕੋਲ ਕਰਾ ਲਓ।
ਭਾਬੀਆਂ ਨੇ ਬੜੇ ਕਰ ਦੇਣੇ ਆ। ਇੱਕ ਨੂੰ ਤੇ ਆਪਣੇ ਘਰ ਵਾਲੇ ਦਾ ਬੜਾ ਮਾਣ ਆ, ਉਹ ਤੇ ਹੱਥ ਲਾ ਕੇ ਰਾਜੀ ਨਹੀਂ ਵੀ ਮੇਰਾ ਬਾਹਰ ਵਾ, ਤੇ ਦੂਜੀ ਉਹਦਾ ਸ਼ਦੈਣ ਹੋਈ ਰਹਿੰਦੀ ਆ, ਉਹਨੂੰ ਉਦਾਂ ਪਤਾ ਕੁੱਖ ਨਹੀਂ ਲੱਗਦਾ, ਤੇ ਕਿਹਨੂੰ ਕਵਾਂ?
ਤੇ ਫਿਰ ਮੈਂ ਕੀ ਕਰਾਂ ਦੱਸ ਯਾਰ, ਤੁਹਾਨੂੰ ਵੀ ਪਤਾ ਹੀ ਆ।
ਤੁਹਾਨੂੰ ਵੀ ਪਤਾ ਹੀ ਆ। ਫਿਰ ਮੈਨੂੰ ਦੱਸ ਦਿੰਦੀ ਰਾਤੀ, ਮੈਂ ਆਪ ਕਰ ਲੈਂਦਾ।
ਤੇ ਹੁਣ ਕਰ ਲਓ।
ਕਰ ਲੋ, ਹੱਦ ਹੋ ਗਈ ਆ।
ਤੁਸੀਂ ਬਸ ਮੇਰੇ ਦੁਆਲੇ ਹੀ ਹੋਏ ਰਹਿੰਦੇ ਆ, ਕੋਈ ਸੋਚਿਆ ਤਾਂ ਕਰੋ।
ਤੇ ਨਾਲੇ ਤੈਨੂੰ ਕਿੱਦਾਂ ਪਤਾ ਮਾਤਾ ਨੇ ਆਉਣਾ ਵਾ? ਫੋਨ ਕੀਤਾ ਵਾ?
ਆਹੋ, ਮੰਮੀ ਨੂੰ ਕੀਤਾ ਸੀ। ਤੁਹਾਡੀ ਮਾਂ ਨੂੰ ਤੇ ਪਤਾ ਨਹੀਂ, ਹੁਣ ਫਿਰ ਮੈਂ ਆਪਣੀ ਮੰਮੀ ਨੂੰ ਤਾਂ ਸੱਦਣਾ ਹੀ ਹੈ ਨਾ।
ਕੀ ਕਵਾਂ ਮੈਂ ਆਪਣੀ ਮਾਂ ਨੂੰ? ਉਹਨੂੰ ਨਹੀਂ ਅਕਲ ਵੀ ਇੱਥੇ ਲੋੜ ਵਾ ਤੇ ਜਾ ਕੇ ਪੇਕੇ ਬੈਠੀ ਆ। ਹੋਇਆ ਬੰਦਾ ਇੱਕ ਅੱਧਾ ਦਿਨ ਰਹਿ ਕੇ ਤੇ ਆ ਜੇ, ਉਹਨੇ ਪੱਕਾ ਡੇਰਾ ਲਾ ਲਿਆ ਉੱਥੇ।
ਜਦੋਂ ਆਹ ਤਾਂ ਪਹਿਲਾਂ ਨਹੀਂ ਜਾ ਸਕਦੇ, ਹੁਣ ਹੀ ਟਾਈਮ ਦੇ ਟਾਈਮ ਹੀ ਜਾਣਾ ਸੀ, ਹੁਣ ਕੀਤਾ ਕਿਹੜੇ ਵੇਲੇ ਲੋੜ ਪੈ ਜਾਣੀ ਹੈ।
ਤੇ ਫਿਰ ਮੈਨੂੰ ਕੀ ਸੁਣਾਉਣੀ ਆ? ਅੱਗੇ ਬੜਾ ਮੈਨੂੰ ਪੁੱਛ ਕੇ ਜਾਂਦੇ ਸਾਰੇ ਵੀ ਜਾਂ ਮੈਨੂੰ ਉਹ ਦੱਸ ਕੇ ਗਈ ਵੀ ਮੈਨੇ ਤੇ ਰਹਿਣਾ ਵਾ।
ਰਹਿਣਾ ਫਿਰ ਕਰਨ ਨਾ ਆਪਣੀਆਂ ਮਰਜ਼ੀਆਂ, ਫਿਰ ਮੈਨੂੰ ਨਾ ਕੱਲ ਨੂੰ ਡੱਕਿਓ।
ਕਿੱਥੋਂ ਨਾ ਡੱਕਿਓ?
ਜਾਂ ਮੈਂ ਆਪਣੀ ਮੰਮੀ ਕੋਲ ਚੱਲ ਜਾਣਾ ਤੇ ਜਾਂ ਫਿਰ ਮੰਮੀ ਨੂੰ ਇੱਥੇ ਸੱਦ ਲੈਣਾ, ਕੱਲ ਨੂੰ ਗੱਲਾਂ ਨਾ ਕਰਿਓ ਮੁੜ ਕੇ।
ਮਾਤਾ ਨੂੰ ਕਹ ਇੱਥੇ ਰਹਿ ਲਾ, ਉੱਥੇ ਨਹੀਂ ਜਾਣਾ ਜੁਣਾ, ਇੱਥੇ ਰਹਿ ਕੇ ਤੇ ਆਪੇ ਸਾਂਭ ਲੂਗੀ।
ਚੱਲ ਇੱਥੇ ਹੀ ਸੱਦ ਲਾਂਗੇ, ਕੋਈ ਨਹੀਂ। ਤੇ ਕੱਲ ਨੂੰ ਕੋਈ ਗੱਲ ਨਾ ਕਰੇ, ਨਾ ਤੁਹਾਡੀਆਂ ਭਰਜਾਈਆਂ ਤੇ ਨਾ ਤੁਹਾਡੀ ਮੰਮੀ।
ਆਹੋ, ਐਵੇਂ ਕੋ ਕਰੂਗਾ?
ਆਹ ਕਰੂਗਾ।
ਗੱਲ ਕਰੂਗਾ ਇੱਥੇ। ਸਵੇਰੇ ਸਵੇਰੇ ਲੜਾਈ ਪਾ ਦਿੰਦੀ ਆ।
ਕੀ ਗੱਲ ਵਾ, ਖਿਜਣ ਕਾਹਤੋਂ ਡਿਆ ਵਾ? ਹੈਂ ਗੁਰਵਰ? ਇਹਨਾਂ ਲਾਗੇ ਬੈਠੇ ਵੀ ਦੱਸ ਮੁੰਡਾ ਹੀ ਬਾਹਰ ਲੈ ਜਾਈਏ, ਜਿੰਨਾ ਤੱਕ ਮੈਂ ਕਵਾਂ ਨਾ ਪਤਾ ਹੀ ਨਹੀਂ ਲੱਗਦਾ। ਭਾਜੀ ਇੱਥੇ ਵੀ ਬੈਠੇ ਜੇ, ਮੁੰਡਾ ਹੀ ਬਾਹਰੋਂ ਘੁਮਾ ਲਿਆ ਹਾਂ।
ਹਾਂ, ਹੁਣ ਸਾਰਾ ਕੰਮ ਹੋ ਗਿਆ ਨਾ ਤੇ ਮੁੰਡਾ ਮੈਨੂੰ ਫੜਾ ਦੇ, ਤੂੰ ਸੌਂ ਲਾ।
ਇੱਕ ਤੇ ਮੇਰਾ ਸੌਣਾ ਬੜਾ ਚੁੱਭਦਾ ਤੁਹਾਨੂੰ, ਫਿਰ ਕੀ ਜੇ ਮਾਸਾ ਬਾਹਰ ਤੱਕ ਲੈ ਜਾਓਗੇ ਤੇ
ਤੇ ਜਿਹੜਾ ਕੰਮ ਮੈਂ ਕਰਕੇ ਆਇਆ ਬਾਹਰ
ਉਹਦਾ ਕੰਮ ਮੁੱਕ ਗਿਆ ਤੁਹਾਡਾ ਹੁਣ।
ਤੇ ਮੋਗੇ ਥੱਕ ਨਹੀਂ ਹੁੰਦਾ?
ਬੰਦੇ ਕਾਹਦੇ ਥੱਕਦੇ ਹੁੰਦੇ, ਬੰਦਾ ਦਾ ਤਾਂ ਕੰਮ ਹੀ ਹੁੰਦਾ ਕਰਨਾ।
ਆਹੋ, ਬੁੜੀਆਂ ਦਾ ਕੰਮ ਜ਼ਿਆਦਾ ਹੁੰਦਾ ਨਾ, ਕਈ ਕੋਈ ਵਾਹੁੰਦੀਆਂ।
ਹੁਣ ਮੈਂ ਕਹੀ ਵੀ ਵਾਵਾਂ
ਆ ਜਿਹੜਾ ਗੋਹਾ ਸੁੱਟ ਕੇ ਆਇਆ, ਕਣਕ ਵਢਾ ਗਿਆ, ਉਹ ਕੰਮ ਨਹੀਂ ਆ।
ਤੇ ਉਹ ਤੇ ਮੁੱਕ ਗਿਆ ਹੁਣ। ਆ ਕਿੰਨਾ ਕੁ ਭਾਰਾ ਕਿਤੇ ਵਿਚਾਰੇ ਦਾ 5-6 ਕਿਲੋ ਕਿਤੇ ਭਾਰ ਨਹੀਂ ਆ।
ਇੱਕ ਜਨਾਨੀ ਲਾਗੇ ਬੈਠਾ ਰਹਿੰਦਾ ਵਾ ਤੇ ਬਾਪੂ ਉਦਾਂ ਕਿਤੇ ਫਿਰ ਤੁਰਿਆ ਫਿਰ ਰਹਿੰਦਾ, ਸਾਰਾ ਕੰਮ ਤਾਂ ਮੈਨੂੰ ਕਰਨਾ ਪੈਂਦਾ ਵਾ।
ਤੇ ਆਹ ਕੋਈ ਕੰਮ ਵਾ? ਨਿਆਣੇ ਨੂੰ ਤੇ ਬੰਦਾ ਓਦਾਂ ਹੀ ਚਾਅ ਨਾਲ ਬਾਹਰ ਲੈ ਜਾਂਦਾ।
ਉਹ 10 ਮਿੰਟ ਮੈਂ ਰੈਸਟ ਕਰਨੀ ਸੀ, ਫੇਰ ਕੰਮ ਕਰਨਾ ਸੀ।
ਆਹ ਕਾਹਦੀ ਰੈਸਟ ਕਰਨ ਦੇ, ਫੋਨ ਚਲਾਉਣ ਦੇ ਤੁਸੀਂ, ਜਾਂ ਤੇ ਪੈ ਜਾਂਦੇ ਹਾਂ ਲੰਮੇ।
ਤੇ ਤੂੰ ਕਰਨਾ
ਤੇ ਚੱਲ ਉਹਨੂੰ ਬਾਹਰ ਹੁਣ ਮੈਂ ਵਾਹਵਾ ਲੱਗਦੀ ਬਾਹਰ ਮੁੰਡਾ ਘੁਮਾਉਣ ਲਈ, ਤੁਹਾਨੂੰ ਹੀ ਗੱਲਾਂ ਕਰਨੀਆਂ ਲੋਕਾਂ ਨੇ।
ਉਦਾਂ ਕੋਠੇ ਅੜ ਕੇ ਬਹਿ ਨੂੰ ਕੋਠੇ ਬਹਿ ਹਾਂ ਕੋਠੇ ਅੜ ਕੇ।
ਤੇ ਨਿਆਣਾ ਵਿਚਾਰੇ ਨੂੰ ਮੈਂ ਕੋਠੇ ਤੇ ਵੀ ਕਿੰਨਾ ਕੁ ਧਾਰ ਛੜਾਉ, ਭੱਜ ਭੱਜ ਤੁਹਾਡੇ ਵੱਲ ਆਉਂਦਾ, ਤੁਹਾਡੀ ਨੀ ਆਕੜ ਮਾਨ ਕਿਤੇ। ਓਦਾਂ ਭਾਜੀ ਆਡਾ ਲਾਉਣ ਨੂੰ ਨਾ ਤੁਸੀਂ ਵੀ ਬੜੇ ਸ਼ੇਰ ਜੇ ਬੁੜੀਆਂ ਵਾਂਗੂ।
ਆਕਣ ਆਡਾ ਜਦੋਂ ਕੰਮ ਦਾ ਵੇਲਾ ਹੁੰਦਾ ਉਦੋਂ ਮੁੜ ਚੁੱਕ ਕੇ ਬਹਿ ਜਾਂਦੀ ਆ, ਜਦੋਂ ਫ੍ਰੀ ਹੁੰਦੀ ਆ ਉਦੋਂ ਮੈਨੂੰ ਫੜਾ ਜਾਂਦੀ ਆ।
ਬੜੇ ਸੱਚੇ ਬਹਾਨਾ ਵੀ ਆਪਾਂ ਬੜਾ ਨਿਆਣੇ ਨਾਲ ਕਰਦੇ, ਜਦੋਂ ਮੌਕਾ ਉਹਨੂੰ ਖਿਡਾਉਣ ਦਾ ਉਦੋਂ ਖਿਡਾਉਣਾ ਨਹੀਂ ਆ। ਉਹ ਤਾਂ ਖਿਜਿਆ ਬੈਠਾ, ਨਹੀਂ ਤੇ ਮੈਂ ਹੀ ਚੁੱਕ ਛੱਡਦੀ ਆ। ਮੈਂ ਤਾਂ ਤੁਹਾਨੂੰ ਮੌਕਾ ਹੀ ਨਹੀਂ ਦਿੰਦੀ ਵੀ ਉਹਨੂੰ ਖਿਡਾ ਲਓ ਕਿਤੇ।
ਆਹ ਆਹੋ ਕਿ ਤੂੰ ਮੌਕਾ ਖੇ ਦਿੰਦੀ ਆ, ਜਦੋਂ ਕੰਮ ਦਾ ਟਾਈਮ ਹੁੰਦਾ ਉਦੋਂ ਨਹੀਂ।
ਇੱਕ ਨਾ ਹਾਜ਼ਰ ਤੁਹਾਡਾ ਮਿਹਣਾ ਜਿਹੜਾ ਨਾ, ਕੰਮ ਦਾ ਟਾਈਮ, ਕੰਮ ਦਾ ਟਾਈਮ, ਕੰਮ ਦਾ ਟਾਈਮ, ਕੰਮ ਕਰਦੀ ਨਹੀਂ ਆ ਮੈਂ।
ਤੇ ਕਿਹੜਾ ਕੰਮ ਕਰਦੀ ਆ?
ਹੁਣ ਜਦੋਂ ਮੈਂ ਕੰਮ ਕਰੂੰਗੀ ਨਾ ਤੁਹਾਨੂੰ ਆਵਾਜ਼ ਮਾਰ ਲੂੰਗੀ ਵੀ ਭਾਜੀ ਮੇਰੇ ਸਿਰ ਤੇ ਆਣ ਕੇ ਖਲੋ ਜਾਓ, ਮੈਂ ਕੰਮ ਕਰਨ ਡਈ ਜੇ।
ਚੱਲ ਦੱਸੀ ਭਲਾ ਮੈਨੂੰ।
ਕੋਈ ਨਹੀਂ, ਮੈਂ ਆਵਾਜ਼ ਮਾਰ ਲੂੰਗੀ ਫਿਰ ਹੁਣ।
ਚੱਲ ਹੁਣ ਪਕਾ ਰੋਟੀਆਂ ਭਲਾ ਵੇਖਣਾ ਮੈਂ।
ਤੇ ਕੋਈ ਨਹੀਂ, ਪਕਾ ਲੈਨੀ ਆ ਮੈਂ, ਕਿਹੜੀ ਨਿਆਣੀ ਆ ਵੀ ਚੂਚੀ ਆ ਕੱਲ ਦੀ ਜੰਮੀ ਜਿਹਨੂੰ ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ, ਕਿ ਮੁੰਡਾ ਖੜਨ ਦੇ ਨਾ ਬਹਾਨੇ ਆ।
ਉਦੋਂ ਸਿਰ ਫੜ ਕੇ ਬਹਿ ਜਾਣਾ ਵਾ। ਫੋਨ ਆਇਆ ਨਾ ਨਾਲ ਦਾ ਛੋਲਾ ਨੂੰ।
ਤੇ ਕੋਈ ਨਹੀਂ, ਕਰ ਲੈਨੀ ਗੱਲ।
ਆਹ
ਤੁਹਾਨੂੰ ਬੜੀ ਚੁੱਭਦੀ ਆ ਮੈਂ।
ਚੁੱਭਦੀ ਆ।
ਕਿੱਡਾ ਔਖੇ ਹੋ ਕੇ ਖੰਡ ਡਏ ਆ ਬਾਹਰ। ਵੇਖੀ ਹਾਂ ਬਾ ਉਹਨਾਂ ਦੇ ਸਾਹਮਣੇ ਪੋਪਲੇ ਕਰਨੇ ਵੀ ਬੜਾ ਮੁੰਡੇ ਨਾਲ ਆਪਾਂ ਕਰਦੇ ਆ। ਲੈ ਵੀ ਇਹ ਵੀ ਟੇਢਾ ਜਿਹਾ ਬੜਾ ਭੈੜਾ ਈ ਓ, ਕਿਤੇ ਵੇਖ ਨਹੀਂ ਸਿਖਾਉਂਦਾ ਇਹਦਾ ਤੇ ਵੱਸ ਚੱਲੇ ਹੁਣੇ ਮੈਨੂੰ ਇਹ ਘਰ ਤੋਂ ਬਾਹਰ ਕੱਢ ਦੇ। ਦਾ ਵੱਸ ਨਹੀਂ ਨਾ ਚੱਲਦਾ, ਪੂਰੇ ਵਾਹ ਤੇ ਓਦਾਂ ਪੂਰਾ ਲਾਉਂਦਾ ਵਾ, ਕਿੱਦਾਂ ਬੁੜੀਆਂ ਵਾਂਗੂ ਮੈਨੂੰ ਕੰਮ ਦੇ ਮਿਹਣੇ ਮਾਰਦਾ ਵਾ। ਮੇਰੀ ਮਰਜ਼ੀ ਕੰਮ ਕਰਾਂ ਚਾਹੇ ਨਾ ਕਰਾਂ, ਪਿੱਛੇ ਕਰਦੇ ਹੀ ਆਈ ਆ, ਠੇਕਾ ਥੋੜੀ ਲਿਆ ਹੁਣ ਸਾਰੀ ਉਮਰ ਕੰਮ ਕਰਨ ਦਾ, ਕਰ ਲਾਂਗੇ ਜਦੋਂ ਜੀ ਕਰੂਗਾ।
ਮੰਮਾ, ਮੈਂ ਤਿਆਰ ਹੋ ਗਈ, ਪਾਪਾ ਨੂੰ ਕਹੋ ਚਲੋ ਦਵਾਈ ਲੈ ਆਈਏ।
ਚੰਗੀ ਭਲੀ ਤਿਆਰ ਕੀਤੀ ਤੇ ਉਲਟੀ ਕਰਕੇ ਤੇ ਬਹਿ ਗਈ ਆ। ਆਹ ਕੀ ਹੋ ਗਿਆ, ਉੱਚੀ ਹੋ ਗਈ ਆ?
ਹੂੰ।
ਹਾਏ ਹਾਏ, ਆ ਤੇ ਗੁਰਵਰ ਦੀ ਆ।
ਨਹੀਂ।
ਤੇਰੀ ਤੇ ਸੱਚ ਧੋ ਕੇ ਆ ਟੰਗੀ ਸੀ। ਆ ਫੜ।
ਨਾ, ਮੈਨੂੰ ਰੈਡ ਕਲਰ ਸੋਹਣਾ ਲੱਗਾ, ਮੈਂ ਆਹੋ ਪਾਉਣਾ, ਮੈਂ ਆਹੋ ਪਾਉਣਾ, ਮੈਂ ਆਹੋ ਪਾਉਣਾ।
ਨਹੀਂ, ਆਹੋ ਨਹੀਂ ਪਾਉਣਾ ਪੁੱਤ, ਆਹ ਉੱਚੀ ਢਿੱਡ ਤੋਂ ਕਿੱਡੀ ਉੱਚੀ ਤੇ ਕਿਸੇ ਨੇ ਕਹਿਣਾ ਇਹਨੂੰ ਕੱਪੜੇ ਉੱਚੇ ਪਾਏ ਆ, ਨਾਲੇ ਮੁੰਡੇ ਦੀ ਖੁੱਲੀ ਹੋ ਜਾਊਗੀ।
ਕੋਈ ਨੀ, ਕੋਈ ਨੀ ਆਣਾ।
ਚਾਚੀ ਤੇਰੀ ਲੱਭਣ ਡਈ ਸੀਗੀ।
ਆ ਰੁਕੋ।
ਫੜ।
ਹੋਈ ਚਾਚੀ ਨੂੰ ਦਿਖੀ ਨੀ।
ਕਿੱਥੇ ਸੀਗੀ?
ਅਲਮਾਰੀ 'ਚ ਸਭ ਤੋਂ ਉੱਤੇ, ਜਿੱਥੇ ਮੇਰਾ ਖਾਣਾ ਨਹੀਂ, ਜਿਹੜੇ 'ਚ ਮੇਰਾ ਖਾਣਾ ਨਹੀਂ ਹੈ, ਮੇਰੇ ਕੱਪੜੇ ਸਭ ਤੋਂ ਉੱਤੇ ਪਈ ਹੈਗੀ ਸਾਹਮਣੇ।
ਹਾਂ, ਚਲ ਕੋਈ ਨਹੀਂ, ਆ ਫੜ ਪਾ।
ਨਹੀਂ, ਮੈਂ ਨਹੀਂ ਬੋਲੀ।
ਤੈਨੂੰ ਮੈਂ ਕਹਿਣਾ ਆ ਪਾ ਲਾ।
ਨਹੀਂ, ਨਹੀਂ।
ਹੁਣ ਵੇਲਾ ਭੁੜਕਣ ਡਈ ਆ, ਜਦੋਂ ਬੱਸ ਲੰਘ ਆਉਣ ਦਾ ਟਾਈਮ ਸੀ ਨਾ ਉਦੋਂ ਉਲਟੀ ਕਰਕੇ ਤੇ ਏਦਾਂ ਬੌਂਦਲ ਕੇ ਪਈ ਸੀ ਜਿੱਦਾਂ ਪਤਾ ਨਹੀਂ ਕਿੰਨੀ ਕੁ ਬਿਮਾਰ ਹੁੰਦੀ ਆ। ਆ ਫੜ ਪਾ ਲਾ, ਮੈਂ ਲੇਟ ਹੋਣ ਡਈ ਕੰਮ ਤੋਂ।
ਮੈਂ ਨਹੀਂ, ਮੈਂ ਚੱਲੀ ਚਾਚੀ ਲਾਗੇ।
ਚੱਲੀ ਆਪੇ ਗਾਲਾਂ ਖਾ ਲਈ ਉਹਦੇ ਕੋਲ ਜਦੋਂ ਵੇਖੂਗੀ ਉਹ ਵੀ ਮੇਰੇ ਮੁੰਡੇ ਦੀ ਪਾਈ ਆ। ਨਿਆਣੇ ਦੇ ਚੱਕਰ ਵਿੱਚ ਵੀ ਨਾ ਆਪ ਲੇਟ ਹੋ ਜਾਈਦਾ ਵਾ। ਚੰਗੀ ਭਲੀ ਤਿਆਰ ਕੀਤੀ, ਟਿਫਨ ਤਿਆਰ ਕੀਤਾ ਤੇ ਜਾਣ ਲੱਗਿਆ ਉਲਟੀ ਕਰਨ ਡਿਆ ਪਈ। ਹੁਣ ਕਹਿੰਨੀ ਆ ਇਹਦੇ ਪਾਪਾ ਨੂੰ ਵੀ ਦਵਾਈ ਲੈ ਆਉਣੀ ਆ।
ਚਾਚੀ, ਇਹ ਮੇਰੀ ਟੀ-ਸ਼ਰਟ ਕਿੰਨੀ ਸੋਹਣੀ, ਮਾਨ ਹੈ ਪੰਜਾਬੀ ਹਾਂ ਪੰਜਾਬੀ ਹੋਣ ਤੇ।
ਪੰਜਾਬੀ ਹੋਣ ਤੇ ਇਹ ਤੇਰੀ ਥੋੜੀ ਐ ਤੇ ਗੁਰਵਰ ਦੀ ਐ, ਤੇ ਕਿੰਨੇ ਦਿਨ ਹੋ ਗਏ ਮੈਂ ਉਹਦੀ ਟੀ-ਸ਼ਰਟ ਲੱਭਣ ਨਹੀਂ, ਇਹ ਕਿੱਥੋਂ ਲੱਭ ਗਈ ਐ ਤੈਨੂੰ?
ਤੁਸੀਂ ਉਸ ਲੋਬੀ ਵਾਲੀ ਅਲਮਾਰੀ ਵੇਖੀ?
ਉੱਥੇ ਤੇ ਨਹੀਂ ਮੈਂ ਵੇਖਿਆ।
ਫਿਰ ਉੱਥੇ ਮੇਰੇ ਕੱਪੜੇ ਸਭ ਤੋਂ ਉੱਤੇ ਪਈ ਸੀ, ਫਿਰ ਉੱਥੇ ਕੀ ਕਰਦੀ ਸੀ?
ਕੀ ਪਤਾ ਕਿ ਤੇਰੀ ਮਾਂ ਨੇ ਵਿੱਚ ਵਿੱਚ ਵਾੜਤੀ ਹੋਣੀ ਕੱਪੜਿਆਂ ਦੇ ਕਿਤੇ, ਕਿ ਹੋਰ ਕੀ ਕਰਨਾ ਵਾ। ਲਾ ਮੁੰਡੇ ਦੀ ਮਾਸਾ ਕੁ ਜਿੰਨੀ ਢਿੱਡ ਨੰਗਾ ਕੱਢਿਆ ਵਾ।
ਮੰਮਾ ਨੇ ਮੈਂ ਨਹੀਂ ਲਾਉਣੀ। ਮੇਰਾ ਪਤਾ ਏਦਾਂ।
ਤੇ ਤੇਰੀ ਤੇ ਹੈਗੀ ਇਹਦੇ ਵੀ ਨਾਲ ਦੀ ਪਿੰਕ ਕਲਰ ਦੀ, ਉਹ ਪਾ ਹਾਂ।
ਮੈਨੂੰ ਨਹੀਂ ਪਸੰਦ ਪਿੰਕ ਕਲਰ, ਮੈਨੂੰ ਰੈੱਡ ਕਲਰ ਪਸੰਦ ਆ।
ਤੇ ਇਹ ਤੇ ਮੇਰੇ ਮੁੰਡੇ ਦੀ ਆ, ਹਾਏ ਨੀ ਚੱਪਾ ਜਿੰਨੇ ਦੀ ਵਿਚਾਰੇ ਦੀ ਖੁੱਲ ਜਾਣੀ ਉਹਨੂੰ ਤੇ ਮੈਂ ਪਾਈ ਵੀ ਹਜੇ ਇੱਕ ਅੱਧੀ ਵਾਰ ਵਾ।
ਸਮਰੀਤ, ਮੈਂ ਤੈਨੂੰ ਕੀ ਕਹਿਣ ਡਈ ਆ, ਲਾ ਇਹਨੂੰ।
ਨਹੀਂ।
ਨੀ ਤੂੰ ਆਪਣੀ ਮਾਂ ਦੇ ਵੀ ਨੀ ਆਖੇ ਲੱਗਦੀ ਹੁਣ ਦੱਸ।
ਨਿਆਣੇ ਵੀ ਵੇਖ ਵੇਖ ਕੇ ਜੋ ਘਰ ਚ ਚੱਲਦਾ ਉਦਾਂ ਦੇ ਢੀਠ ਹੋ ਜਾਂਦੇ ਆ।
ਕੀ ਮਤਲਬ?